ਜੀ, ਅੱਜ ਪ੍ਰੈਸ ਕਾਨਫਰੰਸ ਰਖਵਾਈ ਗਈ ਹੈ, ਕੀ ਕਹਿਣਾ ਚਾਹੋਗੇ ਜੀ?
ਵੀਰੇ, ਕੀ ਨਾਮ ਆਪਣਾ?
ਨਾਮ ਸੰਦੀਪ ਕੁਮਾਰ ਸਾਜਨ ਹੈ ਜੀ।
ਸਾਜਨ, ਕਿਹੜਾ ਮਹੱਲਾ ਆਪਣਾ ਪੈਂਦਾ ਜੀ?
ਪੀਰੂ ਬੰਦਾ ਜੀ।
ਇਹ ਪ੍ਰੈਸ ਕਾਨਫਰੰਸ ਕਰਾਈ ਹੈ, ਕੀ ਕਾਰਨ ਹੈ?
ਭਾਜੀ, ਮੇਰਾ ਬ੍ਰਦਰ ਨਾ 2018 ਤੋਂ ਨਾ ਸਾਡੇ ਤੇ ਪਰਚਾ ਐਡ ਸੀਗਾ ਜੀ। ਠੀਕ ਹੈ ਜੀ, ਉਹਦੇ ਕਰਕੇ ਦੂਜੀ ਪਾਰਟੀ ਤੇ ਬਲੇਮ ਲਾਉਂਦੇ ਮੇਰੇ ਭਰਾ ਨੇ ਆਤਮ ਹੱਤਿਆ ਕਰ ਲਈ ਭਾਜੀ।
ਇਹ ਕਦੋਂ ਕੀਤੀ ਹੈ?
ਭਾਜੀ, 28 ਤਰੀਕ ਨੂੰ ਜੀ।
ਕਿੱਦਾਂ ਕਿੱਦਾਂ?
22 ਤਰੀਕ ਨੂੰ ਭਾਜੀ ਸਾਡੀ ਤਰੀਕ ਸੀਗੀ। 22 ਤਰੀਕ ਨੂੰ ਤਰੀਕ ਤੇ ਗਏ, ਆਈਓ ਸਾਹਿਬ ਨੇ ਸਾਨੂੰ ਮੰਗ ਕੀਤੀ ਕਿ 7 ਲੱਖ ਰੁਪਏ ਤੁਸੀਂ ਦੇ ਦਿਓ ਤੇ ਅਸੀਂ ਤੁਹਾਨੂੰ ਉਹ ਕਰ ਦਾਂਗੇ, ਰਾਜੀਨਾਮਾ ਕਰਾ ਦਿੰਦੇ ਦੂਜੀ ਪਾਰਟੀ ਨਾਲ ਤੁਹਾਡਾ। ਅਸੀਂ ਭਾਈ ਕਿੰਨੇ ਵਾਰੀ ਰਾਜੀਨਾਮੇ ਦੀ ਗੱਲ ਕੀਤੀ ਸੀਗੀ, ਮਗਰ ਪਾਰਟੀ ਪੈਸੇ ਇੰਨੇ ਮੰਗਦੀ ਦੂਜੀ ਪਾਰਟੀ, ਉਹਦੇ ਚੱਕਰ 'ਚ ਆ ਕੇ ਭਾਈ 22 ਤਰੀਕ ਨੂੰ ਸਾਡੀ ਤਰੀਕ ਸੀ, ਭਰਾ ਮੇਰੇ ਨੇ ਉਸ ਤੋਂ ਬਾਅਦ ਕੁਝ ਖਾਧਾ ਪੀਤਾ ਨਹੀਂ। 28 ਤਰੀਕ ਨੂੰ ਭਾਈ ਉਹਨੇ ਆਤਮ ਹੱਤਿਆ ਕਰ ਲਈ।
ਇਹ ਕਿਸ ਤਰੀਕੇ ਨਾਲ ਕੀਤਾ ਆਤਮ ਹੱਤਿਆ ਉਹਨੇ?
ਭਾਈ, ਫਾਹਾ ਲੈ ਲਿਆ ਉਹਨੇ ਉੱਪਰ।
28 ਤਰੀਕ ਦੀ ਰਾਤ ਨੂੰ। ਇਹ ਜਿਹੜਾ ਆਈਓ ਹੈ, ਕੌਣ ਆਈਓ ਸੀ, ਕੀ ਨਾਮ ਹੈ?
ਸਵਰਨ ਸਿੰਘ ਸੀਗਾ ਭਾਈ ਉਹਦਾ ਨਾਮ।
ਕਿਹੜੇ ਕਿਹੜੇ ਥਾਣੇ ਦਾ ਮਾਮਲਾ ਹੈ?
4 ਨੰਬਰ ਥਾਣੇ ਦਾ ਮੁਕੱਦਮਾ ਭਾਈ।
ਇਹ ਕਦੋਂ ਤੋਂ ਚੱਲਦਾ ਰਿਹਾ ਮੁਕੱਦਮਾ ਇਹ?
ਭਾਈ, 2018 ਤੋਂ ਚੱਲਦਾ ਪਿਆ ਮੁਕੱਦਮਾ।
ਇਹ ਕਿਹਦੇ ਕਿਹਦੇ ਮੁਕੱਦਮਾ ਹੈ, ਕਿਹਦੇ ਕਿਹਦੇ ਤੇ?
ਭਾਜੀ, ਮੈਂ, ਮੇਰਾ ਬ੍ਰਦਰ ਐਡ। ਭਾਜੀ, ਸਾਨੂੰ ਨਜਾਇਜ਼ ਫਸਾਇਆ ਗਿਆ। 307 ਦਾ ਮੁਕੱਦਮਾ ਸਾਡੇ ਤੇ ਨਜਾਇਜ਼ ਦਾ। ਕਿਸੇ ਮੁੰਡਾ ਸੀਗਾ ਮੇਰੀ ਦੁਕਾਨ ਤੇ ਲੱਗਾ, ਉਹਦੀ ਲੜਾਈ ਝਗੜਾ ਹੋ ਰਿਹਾ ਸੀਗਾ ਮਾਰਕੀਟ 'ਚ। ਭਾਜੀ, ਮੈਂ ਛਡਾਣ ਪਿਆ ਸੀਗਾ, ਸਾਡਾ ਨਾ ਅਣਪਛਾਤਾ ਨਾਮ ਪਾਤਾ ਉਹਨਾਂ ਨੇ। ਜਿਹਦੇ ਉੱਤੇ ਮੁਕੱਦਮਾ ਸੀਗਾ, ਅਗਲਾ ਲੁਧਿਆਣਾ ਛੱਡ ਕੇ ਭੱਜ ਗਿਆ ਭਾਈ, ਉਹਦੀ ਉੱਤੇ ਕੋਈ ਕਾਰਵਾਈ ਨਹੀਂ ਹੋਈ। ਉਹਦਾ ਨਾਮ ਦੀਪਕ ਸਿੰਗਲਾ ਜੀ। ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ, ਸਿਰਫ ਸਾਡੇ ਤੇ ਕਾਰਵਾਈ ਕੀਤੀ। ਅਸੀਂ ਥਾਣੇ ਜ਼ਮਾਨਤਾਂ ਕਰਾਉਣ ਗਏ, ਛੋਟੀਆਂ ਧਾਰਾਂ ਉਹਨਾਂ ਨੇ ਲਾਈਆਂ ਸੀਗੀਆਂ। ਮੁੜ ਕੇ ਅਸੀਂ ਜਦੋਂ ਥਾਣੇ ਜ਼ਮਾਨਤ ਕਰਾਉਣ ਗਏ, ਉਹਨੇ 26 ਦਾ ਪਰਚਾ ਦੇ ਕੇ ਅੰਦਰ ਕਰਤਾ। ਭਾਈ, ਆਈਓ ਸਾਹਮਣੇ ਸਾਡੇ ਨਾਲ ਇੰਨੀ ਨਜਾਇਜ਼ ਕੀਤੀ ਨਾ, 307 ਦਾ ਪਰਚਾ ਜਿਹੜਾ ਉਹਨਾਂ ਨੇ ਕੀਤਾ, ਉਹਨਾਂ ਨੇ ਬਾਅਦ 'ਚ ਜਦੋਂ ਅਸੀਂ ਜ਼ਮਾਨਤ ਤੇ ਆਏ ਨਾ, ਉਸ ਤੋਂ ਬਾਅਦ ਉਹਨਾਂ ਨੇ 307 ਇਨਵੋਲਵ ਕਰਤੀ, ਜਿਹਦੇ ਚੱਕਰ 'ਚ ਮੇਰਾ ਭਰਾ ਆਤਮ ਹੱਤਿਆ ਕਰ ਗਿਆ।
ਕੋਈ ਹਥਿਆਰ ਵੀ ਬਰਾਮਦੀ ਹੋਈ ਸੀ ਤੁਹਾਡੇ ਉੱਥੇ?
ਕੋਈ ਹਥਿਆਰ ਨਹੀਂ ਭਾਈ, ਆਈਓ ਸਾਹਮਣੇ ਆਪਣੇ ਕੋਲੋਂ ਪਾਇਆ ਹਥਿਆਰ ਵੀ।
ਕੀ ਕੀ ਹਥਿਆਰ ਪਾਏ ਸੀ ਆਪਣੇ ਕੋਲ?
ਉਹਨਾਂ ਨੇ ਦਾਤ ਪਾਇਆ ਸੀਗਾ ਜੀ, ਮੇਰੇ ਭਰਾ ਦੇ ਫਿੰਗਰਪ੍ਰਿੰਟ ਲਵਾ ਕੇ ਪਾਇਆ ਸੀ ਨਾਲੇ।
ਮਤਲਬ
ਕਿਸ ਤਰੀਕੇ ਦੇ ਨਾਲ ਜਿਹੜਾ ਇਹ ਕਰਦੇ ਪਏ ਹੋ, ਫਿੰਗਰਪ੍ਰਿੰਟ ਕਿਸ ਤਰੀਕੇ ਨਾਲ ਪਾਏ?
ਭਾਈ, ਉਹਨੇ ਦਾਤ ਨੂੰ ਕਿਹਾ ਫੜ ਪਹਿਲੇ ਘੁੱਟ ਕੇ, ਉਹਨੇ ਦਾਤ ਜਦੋਂ ਫੜਿਆ, ਫਿੰਗਰਪ੍ਰਿੰਟ ਪੂਰੇ ਲਿੱਤੇ, ਫਿਰ ਉਹਦੇ ਪਰਚੇ ਤੇ ਨਿਸ਼ਾਨ ਲਿੱਤੇ ਗਏ, ਨਾਲ ਨਕਸ਼ਾ ਬਣਾਇਆ ਗਿਆ ਪਰਚੇ ਉੱਤੇ।
ਜਿਹੜੇ ਭਰਾ
ਹਾਂਜੀ, ਜਿਹਨੇ ਆਤਮ ਹੱਤਿਆ ਕੀਤੀ ਭਾਈ।
ਗੱਲ ਇਹ ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਦਾਤ ਫੜਾ, ਇਹ ਕਿਹਨੇ ਕਿਹਾ ਸੀ?
ਇਹ ਸਵਰਨ ਸਿੰਘ ਨੇ ਕਿਹਾ ਸੀਗਾ ਜੀ।
ਸਵਰਨ ਸਿੰਘ ਨੇ ਕਿਹਾ ਸੀ।
ਭਾਜੀ, ਬੜੀ ਸਾਡੇ ਨਾਲ ਨਜਾਇਜ਼ ਹੋਈ। ਛੋਟੇ ਪਰਚੇ 'ਚ ਸਾਨੂੰ ਐਡ ਕਰਕੇ ਨਾਲ ਹੀ ਵੱਡੇ ਪਰਚੇ 'ਚ ਇਨਵੋਲਵ ਕੀਤਾ ਸਾਨੂੰ। 26 ਦੇ ਪਰਚੇ 'ਚ ਅਸੀਂ ਅੰਦਰ ਵੀ ਜਾ ਕੇ ਆਏ ਆ।
ਇਹ ਤੁਹਾਡੀ ਗ੍ਰਿਫਤਾਰੀ ਹੋਈ ਸੀ ਕਿ ਕਿੱਦਾਂ ਹੋਇਆ?
ਭਾਜੀ, ਅਸੀਂ ਆਪ ਪੇਸ਼ ਹੋਏ ਸੀਗੇ ਜਾ ਕੇ। ਉਹਨਾਂ ਨੇ, ਪੁਲਿਸ ਵਾਲਿਆਂ ਨੇ ਵੇਰਵਾ ਬਣਾਇਆ ਕਿ ਅਸੀਂ ਨਾ ਇਹਨਾਂ ਨੂੰ ਬਾਈਪਾਸ ਤੋਂ ਫੜਿਆ।
ਭਾਜੀ ਅਸੀਂ ਕਿੰਨੇ ਵਾਰੀ ਕਿਹਾ ਸਾਡੇ ਤੇ 307 ਦਾ ਪਰਚਾ ਨਹੀਂ ਹੈ ਜੀ। ਦੂਜੀ ਪਾਰਟੀ ਨੂੰ ਕੰਪਰੋਮਾਈਜ਼ ਕਰਨ ਨੂੰ ਵੀ ਬੜੀ ਵਾਰ ਕਹਿ ਚੁੱਕੇ ਸੀਗੇ, ਅਗਰ ਭਾਈ ਉਹ ਕੰਪਰੋਮਾਈਜ਼ ਨਹੀਂ ਕਰਦੇ ਸੀ, ਉਹ ਕਹਿੰਦੇ ਸੀ ਜਾਂ ਤਾਂ ਤੁਹਾਡੇ ਚੋਂ ਇੱਕ ਅੱਧਾ ਮਾਰ ਦੇਣਾ ਜਾਂ ਤਾਂ ਤੁਹਾਨੂੰ ਅੰਦਰ ਭੇਜਣਾ ਹੀ ਭੇਜਣਾ। ਉਹੀ ਚੱਕਰ 'ਚ ਲੈ ਕੇ ਮੇਰਾ ਭਰਾ ਨਾ ਭਾਜੀ 22 ਤਰੀਕ ਨੂੰ ਤਰੀਕ ਪਈ ਆ, ਉਹੀ ਸਵਰਨ ਸਿੰਘ ਉੱਤੇ ਆਇਆ ਸੀਗਾ ਤਰੀਕ ਤੇ ਭਾਜੀ, ਉਹਨੇ ਸਾਹਮਣੇ ਗਵਾਹੀ ਦੇ ਕੇ ਗਿਆ ਉਹਦੇ ਸਾਹਮਣੇ ਮੇਰੇ ਬ੍ਰਦਰ ਦੇ। ਬਸ ਉਦੋਂ ਤੋਂ ਆ ਕੇ ਭਾਜੀ ਰੋਟੀ ਪਾਣੀ ਨਹੀਂ ਖਾ ਰਿਹਾ ਸੀ।
ਮਤਲਬ ਟੈਨਸ਼ਨ ਲੈ ਲਈ ਉਹਨੇ ਬੰਦੇ ਨੇ?
ਟੈਨਸ਼ਨ ਲਿੱਤੀ ਸੀਗੀ ਭਾਜੀ।
ਤੁਹਾਡੇ ਨਾਲ ਵੀ ਗੱਲ ਕਰਦਾ ਸੀ ਇਸ ਬਾਰੇ ਕੋਈ?
ਭਾਜੀ ਮੇਰੇ ਨਾਲ ਗੱਲ ਕੀਤੀ ਉਹਨੇ ਰਾਤੀ ਉਦੋਂ ਹੀ 9 ਵਜੇ ਮੇਰੇ ਨਾਲ ਗੱਲ ਕੀਤੀ ਕਿ ਸਾਹਿਲ ਮੇਰੇ ਤੇ ਮੈਨੂੰ ਟੈਨਸ਼ਨ ਬਹੁਤ ਆ, ਤੂੰ ਆਣਾ ਪਰਚਾ ਨਿਬੇੜ ਦੇ। ਮੈਂ ਉਹਨੂੰ ਕਿਹਾ ਰਾਇਣ ਤੂੰ ਰੁਕ ਜਾ, ਕੋਈ ਨਹੀਂ ਆਪਾਂ ਨਿਬੇੜ ਦਾਂਗੇ, ਥੋੜੇ ਬੰਦੇ ਪਾ ਕੇ ਵਿੱਚ ਆਪਾਂ ਕਰ ਲੈਂਦੇ ਗੱਲ। ਮੈਂ ਕਿਹਾ ਆਪਾਂ ਨਿਬੇੜ ਲਾਂਗੇ, ਕੰਪਰੋਮਾਈਜ਼ ਕਰ ਲਾਂਗੇ। ਮਗਰ ਭਾਈ ਉਹਨੇ ਮੇਰੀ ਇੱਕ ਨਹੀਂ ਸੁਣੀ।
ਆਤਮ ਹੱਤਿਆ ਕਰਨ ਤੋਂ ਬਾਅਦ ਜਿਹੜਾ ਸੰਬੰਧਿਤ ਥਾਣਾ ਜੀ, ਉਹਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ?
ਭਾਈ 3:30, 4 ਵਜੇ, 3:30, 4 ਵਜੇ ਭਾਜੀ ਫਾਹਾ ਲੈ ਗਿਆ ਭਾਜੀ। ਜਦੋਂ ਪੁਲਿਸ ਉਹਨੇ ਭਾਜੀ ਬਕਾਇਦਾ ਫੋਨ ਦੇ ਵਿੱਚ ਰਿਕਾਰਡਿੰਗ ਵੀ ਸੀ ਸਾਡੇ ਕੋਲ, ਮੁਲਾਜ਼ਮ ਨੇ ਫੋਨ ਵੀ ਲੈ ਗਿਆ ਭਾਜੀ। ਉਹਨਾਂ ਨੇ ਮੁਲਾਜ਼ਮਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਭਾਜੀ।
ਮੋਬਾਈਲ ਕਿਹੜੇ ਮੋਬਾਈਲ ਦੀ ਗੱਲ ਕਰ ਰਹੇ ਹੋ ਤੁਸੀਂ?
ਭਾਜੀ ਉਹਦਾ ਫੋਨ ਹੀ ਸੀਗਾ ਉਹਦੇ ਕੋਲ।
ਤੁਹਾਡੇ ਬ੍ਰਦਰ ਦਾ?
ਹਾਂਜੀ, ਬ੍ਰਦਰ ਦਾ ਫੋਨ ਸੀਗਾ ਜੀ।
ਕਿੱਥੇ ਆ ਫੋਨ ਹੁਣ?
ਭਾਜੀ ਉਹ ਥਾਣੇ ਪਿਆ, ਨਾ ਥਾਣੇ ਵਾਲਿਆਂ ਨੇ ਸਾਨੂੰ ਫੋਨ ਦਿੱਤਾ ਨਾ ਕੁਛ। ਮੈਂ ਮੁਲਾਜ਼ਮਾਂ ਨੂੰ ਭਾਜੀ ਰੋ ਰੋ ਕੇ ਕਿਹਾ ਕਿ ਮੈਂ ਕਾਰਵਾਈ ਕਰਾਉਣਾ ਚਾਹੁੰਦਾ। ਮੈਂ ਨਾ ਰਾਤੀ 9 ਵਜੇ ਗੱਲ ਕੀਤੀ ਮੇਰੇ ਬ੍ਰਦਰ ਨੇ ਕਿ ਮੈਂ ਕੇਸ ਤੋਂ ਲੈ ਕੇ ਪਰੇਸ਼ਾਨ ਆ ਭਾਜੀ, ਮਗਰ ਮੁਲਾਜ਼ਮਾਂ ਨੇ ਇੱਕ ਗੱਲ ਨਹੀਂ ਮੇਰੀ ਸੁਣੀ।
ਕਿਹੜੇ ਮੁਲਾਜ਼ਮ ਸੀਗੇ ਜੀ?
ਚਾਰ ਇੱਥੇ ਸਲੇਮ ਟਾਬਰੀ ਥਾਣੇ ਦੇ ਜੀ।
ਨਾਂ ਕੀ ਆ ਉਹਨਾਂ ਦਾ?
ਕੀ ਨਾਮ ਸੀਗਾ ਦੀਪੂ ਦਾ? ਸ਼ਿੰਗਾਰਾ ਜੀ।
ਮਤਲਬ ਮੋਬਾਈਲ ਦਿੱਤਾ ਨਹੀਂ ਤੁਹਾਨੂੰ?
ਉਹਨਾਂ ਨੇ ਮੈਨੂੰ ਮੋਬਾਈਲ ਵੀ ਨਹੀਂ ਦਿੱਤਾ ਜੀ।
ਜਾਣੀ ਕਿ ਤੁਹਾਡਾ ਮੋਬਾਈਲ ਸ਼ਿੰਗਾਰ ਨਹੀਂ, ਸ਼ਿੰਗਾਰੇ ਕੋਲ ਹੈ।
ਮੋਬਾਈਲ ਥਾਣੇ ਪਿਆ ਜੀ। ਹਾਂਜੀ, ਸ਼ਿੰਗਾਰੇ ਕੋਲ ਹੈ ਜੀ ਫੋਨ। ਭਾਈ ਉਹਨਾਂ ਨੇ ਨਾ ਸਾਨੂੰ ਫੋਨ ਦਿੱਤਾ ਨਾ ਮੇਰੇ ਭਰਾ ਨੂੰ। ਇਨਸਾਫ ਦੀ ਮੰਗ ਕਰਦੇ ਆਪਾਂ, ਮੇਰੇ ਭਰਾ ਨੂੰ ਇਨਸਾਫ, ਦੂਜੀ ਪਾਰਟੀ ਦਾ ਪਰਚਾ ਹੋਣਾ ਚਾਹੀਦਾ ਭਾਜੀ। ਮੇਰਾ ਭਰਾ ਮਰਿਆ ਵਾ, ਮੇਰਾ ਭਰਾ ਮਰਿਆ, ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਭਾਜੀ। ਪੁਲਿਸ ਪ੍ਰਸ਼ਾਸਨ ਬਹੁਤ ਨਜਾਇਜ਼ ਕਰ ਰਿਹਾ ਵਾ।
ਤੁਸੀਂ ਕੋਰੇ ਕਾਗਜ਼ ਤੇ ਸਾਈਨ ਕਰਵਾਉਣ ਦੀ ਗੱਲ ਕਰ ਰਹੇ ਹੋ,
ਭਾਈ ਕੋਰੇ ਕਾਗਜ਼ ਤੇ, ਹਾਂਜੀ, ਉਹਨਾਂ ਨੇ ਮੇਰੇ ਤੋਂ ਕੋਰੇ ਕਾਗਜ਼ ਤੋਂ ਸਾਈਨ ਕਰਾਏ ਭਾਜੀ। ਮੈਨੂੰ ਕਹਿੰਦੇ ਕਿ ਤੇਰੇ ਭਰਾ ਦੀ ਡੈੱਡ ਬੋਡੀ ਤਾਂ ਮਿਲੂਗੀ, ਸਾਈਨ ਕਰਦੇ, ਸਾਈਨ ਕਰਕੇ ਤੂੰ DMC ਪਹੁੰਚ।
ਕਿੰਨੇ ਕਿੰਨੇ ਕਰਵਾਏ?
ਕਿੰਨੇ ਕਿੰਨੇ ਕਰਵਾਏ ਜੀ?
ਇਹ ਸ਼ਿੰਗਾਰੇ ਨੇ ਕਰਾਏ ਜੀ।
ਪਰ ਕਿਤੇ ਨਾ ਕਿਤੇ ਜਿੱਦਾਂ ਪਹਿਲਾਂ 4 ਨੰਬਰ ਡਿਵੀਜ਼ਨ ਨੇ ਕੀਤਾ, ਹੁਣ ਸਲੇਮ ਟਾਬਰੀ ਵਾਲੇ ਵੀ ਕਰ ਰਿਹਾ।
ਭਾਈ ਹਾਂਜੀ, ਮੈਨੂੰ ਕਹਿੰਦੇ ਤੂੰ ਉੱਥੇ ਸਾਈਨ ਕਰ ਦੇ, ਤੁਸੀਂ DMC ਪਹੁੰਚੋ, ਤੁਹਾਨੂੰ ਡੈੱਡ ਬੋਡੀ ਉੱਥੋਂ ਲੈ ਦਿੰਦੇ ਆਪਾਂ। ਭਾਈ ਮੈਂ DMC ਖੜਾ ਸੀ, ਉਹਨਾਂ ਨੇ ਪਤਾ ਨਹੀਂ ਕੀ ਰਿਪੋਰਟ ਬਣਾਈ, ਉੱਥੋਂ ਡੈੱਡ ਬੋਡੀ ਲਿੱਤੀ ਉਹਨਾਂ ਨੇ, ਡੈੱਡ ਬੋਡੀ ਉੱਥੋਂ ਲਿੱਤੀ DMC ਤੋਂ, ਸਿਵਲ ਰੈਫਰ ਕੀਤੀ ਭਾਈ ਉਹਨਾਂ ਨੇ।
ਤੁਹਾਡੀ ਕੀ ਮੰਗ ਹੈ? ਤੁਹਾਡਾ ਜਿਹੜਾ ਬ੍ਰਦਰ
ਭਾਜੀ ਮੈਂ ਬਾਅਦ ਚੋਂ ਫੇਰ ਥਾਣੇ ਗਿਆ, ਮੈਂ ਕਿਹਾ ਮੇਰੇ ਭਰਾ ਦੇ ਇਨਸਾਫ ਮਿਲਣਾ ਚਾਹੀਦਾ ਭਾਜੀ। ਕਹਿੰਦਾ ਪੋਸਟਮਾਰਟਮ ਦੀ ਰਿਪੋਰਟ ਆ ਲੈਣ ਦਿਓ, ਫਿਰ ਕਹਿੰਦੇ ਦੂਜੀ ਪਾਰਟੀ ਤੇ ਪਰਚਾ ਆਪਾਂ ਕਰਾਂਗੇ। ਮਗਰ ਕੋਈ ਭਾਈ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਮੇਰੀ।
ਹੁਣ ਤੁਹਾਡੀ ਕੀ ਮੰਗ ਹੈ?
ਭਾਜੀ ਮੇਰੀ ਮੰਗ ਇਹੀ ਆ ਕਿ ਮੇਰੀ ਗੱਲ ਸੁਣੋ, ਹਾਂ ਮੇਰੇ ਭਰਾ ਦੀ ਘਰ ਵਾਲੀ ਆ, ਠੀਕ ਹੈ ਜੀ, ਮੇਰੇ ਦੋ ਬੱਚੇ ਆ, ਅੱਗੇ ਉਹਦਾ 3 ਸਾਲ ਦਾ ਮੁੰਡਾ ਜੀ। ਇਨਸਾਫ ਦੀ ਮੰਗ ਕਰਦੇ ਜੀ।
ਮੇਰਾ ਨਾਂ ਸੰਦੀਪ ਕੁਮਾਰੀ ਹੈ।
ਜਿਹਦੀ ਡੈਥ ਹੋਈ ਹੈ, ਕੀ ਲੱਗਦਾ ਜੀ ਤੁਹਾਡੇ?
ਮੇਰਾ ਛੋਟਾ ਬ੍ਰਦਰ ਹੈ ਜੀ।
ਕੀ ਕੀ ਮਾਮਲਾ ਕੀ ਹੈ? ਇੰਨੀ ਮਤਲਬ ਡੈਥ ਹੋ ਗਈ ਉਹਦੀ, ਕਾਹਦੀ ਟੈਨਸ਼ਨ ਲਿੱਤੀ?
ਭਾਜੀ, 2018 ਤੋਂ ਮੇਰੇ ਵੀਰ ਤੇ ਕੇਸ ਚੱਲਦਾ ਪਿਆ ਸੀਗਾ। ਬੇਨਜਾਇਜ਼ੀ ਦਾ ਕੇਸ ਮੇਰੇ ਭਰਾਵਾਂ ਤੇ ਪਾਇਆ।
ਛੋਟੀਆਂ ਮਾਮੂਲੀ ਧਾਰਾ ਲਾ ਕੇ ਸਾਨੂੰ ਇਹ ਕਿਹਾ ਗਿਆ ਕਿ ਆਪਣੇ ਭਰਾਵਾਂ ਦੀਆਂ ਥਾਣੇ ਤੋਂ ਜ਼ਮਾਨਤਾਂ ਤੁਸੀਂ ਕਰਾ ਸਕਦੇ ਹੋ। ਅਸੀਂ ਜਿੱਦਾਂ ਹੀ ਇਹਨਾਂ ਨੂੰ ਪੇਸ਼ ਕਰਾਇਆ, ਉਹਨਾਂ ਨੇ ਜਾਂਦੇ ਸਾਰ ਹੀ ਮੇਰੇ ਭਰਾਵਾਂ ਨੂੰ 326 ਦਾ ਪਰਚਾ ਪਾ ਕੇ ਹਵਾਲਾਤ 'ਚ ਕਰ ਦਿੱਤਾ। ਮੇਰੇ ਭਰਾਵਾਂ ਨੂੰ ਉੱਥੇ ਆ ਕੇ ਰੋਜ਼ ਉਹ ਮੁੰਡਿਆਂ ਜਿਨ੍ਹਾਂ ਦੀ ਲੜਾਈ ਹੋਈ ਸੀ, ਉਹ ਧਮਕਾਉਂਦਾ ਸੀ ਮੇਰੇ ਸਾਹਮਣੇ, ਇਹਨਾਂ ਨੂੰ ਆਲੂ ਵਾਂਗੂ ਛਿੱਲੋ, ਤੁਸੀਂ ਇਹਨਾਂ ਨੂੰ ਮਾਰਦੇ ਨਹੀਂ ਹੋ। ASI ਨੇ ਸਾਡੇ ਕੋਲ ਰਿਮਾਂਡ ਨਾ ਲੈਣ ਦੇ ਪੈਸੇ ਵੀ ਭਰਵਾਏ। ਮੈਂ ਖੁਦ ਆਪਣੇ ਹੱਥੀਂ ਆਪਣੇ ਭਰਾਵਾਂ ਦਾ ਰਿਮਾਂਡ ਨਾ ਲੈਣ ਦੇ ਪੈਸੇ ਦਿੱਤੇ ASI ਨੂੰ, ਸਵਰਨ ਸਿੰਘ ਨੇ।
ਸਵਰਨ ਸਿੰਘ ਨੂੰ।
ਫਿਰ ਵੀ ਮੇਰੇ ਭਰਾ ਨੂੰ ਜੇਲ੍ਹ ਲਿਜਾਣ ਤੋਂ ਪਹਿਲਾਂ ਮੇਰੇ ਛੋਟੇ ਭਰਾ ਦਾ ਬੜੀ ਬੇਦਰਦੀ ਦੇ ਨਾਲ ਉਹਦਾ ਰਿਮਾਂਡ ਤੇ ਲਿਆ।
ਦੋਨੋਂ ਭਰਾਵਾਂ ਦੇ ਕੇਸ ਪਾਤਾ ਸੀ?
ਦੋਨਾਂ ਭਰਾਵਾਂ ਤੇ ਕੇਸ ਪਾਇਆ ਸੀ ਜੀ ਮੇਰੇ ਤੇ।
ਤੇ ਕਿੰਨੇ ਪੈਸੇ ਲਏ ਸੀ?
20,000 ਰੁਪਈਆ ਉਹਨੇ ਰਿਮਾਂਡ ਨਾ ਲੈਣ ਦਾ ਲਿਆ। 10,000 ਰੁਪਈਆ ਉਹਨੇ ਕਿਹਾ ਸੀ ਜਿਹੜਾ ਕੇਸ ਦੇ ਵਿੱਚ ਦਾਤ ਪਾਇਆ ਉਹ ਮੈਂ ਨਹੀਂ ਪਾਊਂਗਾ ਤੁਹਾਡੇ ਤੇ। ਫਿਰ ਵੀ ਉਹਨੇ ਮੇਰੇ ਵੀਰੇ ਤੇ ਦਾਤ ਪਾਇਆ। ਉਹਦੇ ਕੋਲ ਬੇਨਜਾਇਜ਼ੀ ਦਾਤ ਚੁਕਾ ਕੇ ਉਹਦੇ ਫਿੰਗਰਪ੍ਰਿੰਟ ਲੈ ਕੇ ਉਹ ਨੋਟਿਸ ਕਰ ਦਿੱਤਾ ਪਰਚੇ ਦੇ ਵਿੱਚ।
ਮਤਲਬ ਝੂਠਾ ਮੁਕੱਦਮਾ ਦਰਜ ਹੋਇਆ?
ਝੂਠਾ ਮੁਕੱਦਮਾ, ਬੇਬੁਨਿਆਦੀ ਮੁਕੱਦਮਾ, ਜਿਹ 'ਚ ਮੇਰੇ ਦੋਨੇ ਭਰਾ, ਸਾਡਾ ਸਿਰ ਤੇ ਕੋਈ ਨਹੀਂ, ਕੋਈ ਚਾਚਾ ਨਹੀਂ, ਕੋਈ ਤਾਇਆ ਨਹੀਂ। ਮੇਰੇ ਦੋ ਭਰਾ ਮੇਰੀ ਮਾਂ ਦੇ ਕਮਾਉਣ ਦਾ ਸਾਧਨ ਆ।
ਇਹ ਤਾਂ 2018 ਦਾ ਮੁਕੱਦਮਾ, ਪਰ ਹੁਣ ਕੀ ਗੱਲ ਹੋਈ ਜਿਹੜਾ ਹੁਣ ਡੈਥ ਹੋਈ ਹੈ ਉਹਦੀ?
ਹੁਣ ਵੀਰ ਜੀ 22 ਤਰੀਕ ਨੂੰ ਤਰੀਕ ਸੀਗੀ, ਉਹਦੇ ਵਿੱਚ ASI ਦੀ ਗਵਾਹੀ ਸੀਗੀ, ਉਹ ਆਪਣੀ ਗਵਾਹੀ ਤੇ ਆਇਆ ਸੀਗਾ ਤਰੀਕ ਤੇ।
ਤੁਸੀਂ ਵੀ ਗਏ ਸੀ ਉੱਥੇ?
ਹਾਂਜੀ ਵੀਰ ਜੀ, ਮੈਂ ਆਪਣੇ ਭਰਾਵਾਂ ਨਾਲ ਸ਼ੁਰੂ ਤੋਂ ਤਰੀਕਾਂ ਭੁਗਤੀਆਂ ਨੇ। ਮੇਰੇ ਵੀਰਾਂ ਦੇ ਕੇਸ ਤੋਂ ਬਾਅਦ ਹੀ ਮੇਰਾ ਵਿਆਹ ਹੋਇਆ, ਉਸ ਤੋਂ ਬਾਅਦ ਹੀ ਹੁਣ ਤੱਕ ਮੈਂ ਆਪਣੇ ਭਰਾਵਾਂ ਨਾਲ ਤਰੀਕਾਂ ਭੁਗਤਦੀ ਕਿ ਇਹਨਾਂ ਨੂੰ ਉਹ ਕੋਈ ਵੀ ਨਜਾਇਜ਼ੀ।
ਜੀ, ਉਸ ਦਿਨ 22 ਤਰੀਕ ਨੂੰ ਕੀ ਕਹਿੰਦਾ ਸੀ ਐਸਆਈ ਸਵਰਨ ਸਿੰਘ ਤੁਹਾਨੂੰ ਜੀ ਉੱਥੇ?
ਭਾਜੀ, ਉਹ ਅੰਦਰੋਂ ਹੋ ਕੇ ਜਿੱਦਾਂ ਹੀ ਅਦਾਲਤ 'ਚ ਆਇਆ, ਉਹਨੇ ਆ ਕੇ ਮੇਰੇ ਭਰਾਵਾਂ ਦੇ ਅੱਗੇ ਗੱਲ ਰੱਖੀ ਕਿ ਐਂਟੀ ਪਾਰਟੀ 7 ਲੱਖ ਰੁਪਈਆ ਮੰਗਦੀ ਪਈ ਆ, ਤੁਹਾਡਾ ਸਮਝੌਤਾ ਮੈਂ ਕਰਾ ਦੂੰਗਾ। ਇਸੇ ਗੱਲ ਨੂੰ ਲੈ ਕੇ ਮੇਰੇ ਛੋਟੇ ਭਰਾ ਨੇ ਦਿਮਾਗ ਤੇ ਟੈਨਸ਼ਨ ਪਾ ਲਈ ਕਿ ਅਸੀਂ 7 ਲੱਖ ਰੁਪਈਆ ਕਿੱਥੋਂ ਦੇਣਾ। ਮੇਰੇ ਭਰਾ ਤਾਂ ਆਪਣੇ ਘਰ ਗੁਜ਼ਾਰੇ ਲਈ ਮਸਾਂ ਹੀ ਜਿੰਨਾ ਕੁ ਕਮਾਉਂਦੇ, ਘਰ 'ਚ ਹੀ ਮਸਾਂ ਲੱਗਦਾ, ਮੇਰੀ ਮਾਂ ਕੰਮ ਕਰਦੀ ਹੈ, ਅਸੀਂ 7 ਲੱਖ ਰੁਪਈਆ ਨਹੀਂ ਦੇ ਸਕਦੇ। ਉਸ ਤੋਂ ਬਾਅਦ ASI ਨੇ ਪਤਾ ਨਹੀਂ ਦੂਜੀ ਕਿਹੜੀ ਗੱਲ ਉਹਨੂੰ ਇਕੱਲੇ ਨੂੰ ਲਿਜਾ ਕੇ ਕਹੀ, ਜਿਹੜਾ ਉਹ ਆਪਣੇ ਦਿਮਾਗ 'ਚ ਘਰ ਕਰ ਗਿਆ। ਘਰੇ ਆ ਕੇ ਉਹਨੇ ਮੇਰੇ ਵੀਰੇ ਨਾਲ, ਮੇਰੀ ਮਾਂ ਨਾਲ ਗੱਲ ਕੀਤੀ ਕਿ ਅਸੀਂ 7 ਲੱਖ ਨਹੀਂ ਦੇ ਸਕਦੇ, ਸਾਨੂੰ ਅਗਰ ਜੇਲ੍ਹ ਹੋ ਜਾਂਦੀ ਹੈ, ਮੇਰਾ ਟੱਬਰ ਰੁਲ ਜੂਗਾ, ਮੇਰਾ ਬੱਚਾ ਰੁਲ ਜੂਗਾ। ਇਹੀ ਗੱਲ ਕਰਕੇ ਉਹ ਰਾਤ ਸੁੱਤਾ। ਸਾਨੂੰ 3 ਵਜੇ ਪਤਾ ਲੱਗਾ ਜਦੋਂ ਪੱਖੇ ਨਾਲ ਫਾਹਾ ਲੈ ਕੇ ਮਰਿਆ ਲਟਕਿਆ ਸੀ। ਦੇਖਿਆ ਉਹਨੂੰ ਬਸ ਕਿ ਸਾਡੇ ਹੱਥਾਂ 'ਚੋਂ ਸਾਡਾ ਭਰਾ ਨਿਕਲ ਗਿਆ ਇਸ ਕੇਸ ਦੀ ਵਜ੍ਹਾ ਦੇ ਨਾਲ।
ਕੀ ਮੰਗ ਕਰਦੇ ਜੀ ਹੁਣ? ਤੁਹਾਡਾ ਭਰਾ ਚੱਲ ਗਿਆ ਦੁਨੀਆ ਚੋਂ, ਉਹਦੇ ਬੱਚੇ।
ਅਸੀਂ ਇਨਸਾਫ ਦੀ ਮੰਗ ਕਰਦੇ, ਜਿਹੜੀ ਪੁਲਿਸ ਨੇ, ਜਿਹਨੂੰ ਪੁਲਿਸ ਕੇਸ ਬਣ ਗਿਆ, ਪੁਲਿਸ ਕੇਸ DMC ਵਾਲੇ ਨੇ ਸਾਨੂੰ ਲਾਸ਼ ਨਹੀਂ ਦਿੱਤੀ। ਉਹਨਾਂ ਨੇ ਕਿਹਾ ਕਿ ਪੁਲਿਸ ਕੇਸ ਬਣਿਆ। ਪੁਲਿਸ ਸਵੇਰੇ ਆਈ, ਮੌਕਾ ਵੇਖਿਆ, ਮੇਰੇ ਭਰਾ ਕੋ ਬਿਆਨ ਕਰਵਾ ਕੇ ਵੀ ਉਹਦੇ ਕੋਲ ਖਾਲੀ ਪੇਜ ਦੇ ਉੱਤੇ ਸਾਈਨ ਲੈ ਕੇ ਸਾਡੇ ਕੋਲ ਫੋਨ ਦੀ ਵੀ ਉਹਨਾਂ ਨੇ ਕਸਟਡੀ ਆਪਣੇ ਕੋਲ ਲੈ ਲਈ, ਜਿਹਦੇ ਵਿੱਚ ਮੇਰੇ ਭਰਾ ਦੀ ਸੁਸਾਈਡ ਵੀਡੀਓ ਸੀਗੀ। ਉਹਨਾਂ ਨੇ ਪਤਾ ਨਹੀਂ ਉਹ ਡਿਲੀਟ ਕਰਤੀ, ਕੀ ਕਰਤਾ। ਸ਼ਿੰਗਾਰੇ ਇੰਸਪੈਕਟਰ ਨੇ ਬਿਲਕੁਲ ਕਾਰਵਾਈ ਨਹੀਂ ਕੀਤੀ, ਕਹਿੰਦਾ ਕੋਈ ਕਾਨੂੰਨੀ ਕਾਰਵਾਈ ਨਹੀਂ। ਦੂਸਰੇ ਦਿਨ ਜੀ ਸਲੇਮ ਟਾਬਰੀ ਥਾਣੇ ਦਾ।
ਤੁਹਾਡਾ ਮੋਬਾਈਲ ਅੱਜ ਤੱਕ ਨਹੀਂ ਮਿਲਿਆ ਜੀ?
ਨਹੀਂ ਮਿਲਿਆ। ਉਹਨਾਂ ਨੇ ਨਾ ਸਾਨੂੰ ਫੋਨ ਦਿੱਤਾ, ਨਾ ਕੋਈ ਕਾਰਵਾਈ ਕੀਤੀ।
ਜਿੱਦਾਂ ਕਿ ਪਹਿਲਾਂ ਪੁਲਿਸ ਵਾਲੇ ਨੇ ਕੀਤਾ, ਹੁਣ ਪੁਲਿਸ ਵਾਲੇ ਕਿੱਦਾਂ ਦੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਕਹਿੰਦੇ ਹਾਂ ਕਿ ਸਾਡੇ ਨਾਲ ਸ਼ੁਰੂ ਤੋਂ, ਜਦੋਂ ਦਾ ਕੇਸ ਸ਼ੁਰੂ ਹੋਇਆ ਹੁਣ ਤੱਕ ਲੈ ਕੇ, ਸਾਡੇ ਨਾਲ ਬਸ ਬੇਨਿਆਈ ਹੁੰਦੀ ਆ ਰਹੀ ਹੈ। ਸਾਡੇ ਨਾਲ ਕੋਈ ਵੀ ਨਿਆਂ ਵਾਲੀ ਗੱਲ ਨਹੀਂ ਕੀਤੀ। ਪੁਲਿਸ ਪ੍ਰਸ਼ਾਸਨ ਨੇ ਸ਼ੁਰੂ ਤੋਂ ਉਹੀ ਧੱਕਾ ਕੀਤਾ ਮੇਰੇ ਵੀਰਿਆਂ ਦੇ ਨਾਲ। ਮੈਂ ਚਾਹੁੰਦੀ ਹਾਂ ਵੀ ਮੇਰਾ ਇੱਕੋ ਇੱਕ ਵੀਰ ਜਿਹੜਾ ਬਚਿਆ ਵਾ, ਮੈਨੂੰ ਉਹਦੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਉਹਦਾ ਛੁਟਕਾਰਾ ਇਸ ਕੇਸ ਤੋਂ ਹੋ ਜੇ। ਸਾਡਾ ਹੀ ਇੱਕੋ ਇੱਕ ਕਮਾਉਣ ਦਾ ਜਰੀਆ ਸੀ, ਹੋਰ ਕੁਝ ਨਹੀਂ ਮੰਗਦੇ, ਆਪਣੇ ਵੀਰ ਦੀ ਸਲਾਮਤੀ ਮੰਗਦੇ ਆ ਕਿ ਕੱਲ੍ਹ ਨੂੰ ਅਗਰ ਮੇਰੇ ਵੀਰ ਨੂੰ ਕੋਈ ਹੋਰ ਵੀ ਸੱਟ ਮਾਰਦਾ ਤੇ ਮੈਂ ਐਂਟੀ ਪਾਰਟੀ ਦਾ ਨਾਮ ਲਵਾਂਗੀ ਕਿ ਮੇਰੇ ਵੀਰ ਨੂੰ ਕੱਲ੍ਹ ਨੂੰ ਕੋਈ ਵੀ ਇਸ ਨੂੰ ਵੀ ਕੁਝ ਕਰ ਜਾਂਦਾ ਤੇ ਐਂਟੀ ਪਾਰਟੀ ਇਸ ਕੰਮ ਦੀ ਜ਼ਿੰਮੇਵਾਰ ਹੋਏਗੀ। ਬਸ ਜੀ।
ਕੀ ਨਾਮ ਭੈਣ ਜੀ ਆਪਣੀ?
ਸ਼ੋਭਾ ਰਾਣੀ।
ਸ਼ੋਭਾ ਜੀ, ਕੀ ਗੱਲ ਹੋਈ ਹੈ ਜਿਹੜੇ ਤੁਹਾਡੇ ਹਸਬੈਂਡ ਨੇ ਸੁਸਾਈਡ ਕੀਤਾ, ਉਹਦੇ ਪਿੱਛੇ ਕਾਰਨ ਕੀ ਹੈ?
ਉਹਨਾਂ ਨੂੰ ਕੇਸ ਦੀ ਟੈਨਸ਼ਨ ਸੀ। ਜਦੋਂ ਦੇ ਤਰੀਕ ਤੋਂ ਆਏ, ਉਹਨਾਂ ਨੇ ਕੇਸ ਦੀ ਟੈਨਸ਼ਨ ਰੱਖੀ ਦਿਮਾਗ ਤੇ। ਉਹ ਕਹਿੰਦੇ ਮੇਰਾ ਬੱਚਾ ਰੁੱਲ ਜੂਗਾ ਜੇ ਮੇਰੀ ਸਜ਼ਾ ਹੋਊਗੀ ਤਾਂ ਮੈਨੂੰ। ਉਹਨੇ ਰਾਤ ਵੀ ਮੈਨੂੰ ਇਹ ਕਿਹਾ ਕਿ ਉਹਨੇ ਕੇਸ ਦੀ ਟੈਨਸ਼ਨ ਆਪਣੇ ਭਰਾ ਨਾਲ ਸਲਾਹ ਕੀਤੀ, ਥੱਲੇ ਉਹਨੇ ਆਣ ਕੇ ਉੱਪਰ ਆਣ ਕੇ ਕੁਛ ਨਹੀਂ ਬੋਲਿਆ, ਕੁਛ ਨਹੀਂ ਕਿਹਾ।
ਤੁਹਾਨੂੰ ਕਦੋਂ ਪਤਾ ਲੱਗਿਆ?
ਮੈਨੂੰ ਸਵੇਰੇ ਪਤਾ ਲੱਗਿਆ ਉਹਨਾਂ ਨੇ ਏਦਾਂ ਕਰ ਲਿਆ।
ਜਿੱਦਾਂ 22 ਤਰੀਕ ਸੀ, 28 ਤਰੀਕ ਨੂੰ ਕੀਤਾ, ਜਿਹੜੇ 3-4 ਦਿਨ ਹੈ ਉਹਨਾਂ ਨੇ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਹੋਈ ਹੈ?
ਹਾਂਜੀ, ਉਹ ਕਹਿੰਦੇ ਸਾਨੂੰ ਕੇਸ ਦੀ ਟੈਨਸ਼ਨ ਆ ਬਸ। ਉਹ ਕਹਿੰਦੇ ਬੱਚਾ ਰੁੱਲ ਜੂਗਾ, ਤੂੰ ਕੀ ਕਰੇਗੀ ਮਗਰੋਂ?
ਰੋਟੀ ਖਾਣਾ ਵੀ ਘਟਾ ਗਿਆ ਸੀ ਭਾਜੀ ਕੇਸ ਦੇ ਮੈਟਰ।
ਉਹ ਸਾਰਾ ਕੁਝ ਛੱਡ ਕੇ ਬੋਲਦੇ ਵੀ ਨਹੀਂ ਸੀ ਕਿਸੇ ਨਾਲ।
ਮਤਲਬ ਸਜ਼ਾ ਨਾਲ ਜੋ ਬੱਚੇ ਦੀ ਟੈਨਸ਼ਨ ਹੈ?
ਹਾਂਜੀ, ਆਪਣੇ ਬੱਚੇ ਦੀ ਟੈਨਸ਼ਨ ਲੈ ਕੇ ਮੇਰਾ ਬੱਚਾ ਰੁੱਲ ਜੂਗਾ ਵਿੱਚੋਂ ਛੋਟਾ ਜਿਹਾ।
ਇਹਦੇ ਪਿੱਛੇ ਕਿਹਨੂੰ ਕਿਹਨੂੰ ਦੋਸ਼ੀ ਮੰਨਦੇ ਹੋ ਜਿਹਦੇ ਕਰਕੇ ਹੋਇਆ?
ਉਹ ਜਿਹੜੇ ਕੇਸ ਮਾਰ ਰਹੇ, ਉਹਦੇ ਪਾਪਾ ਨੇ ਕਿਹਾ ਸੀ ਮੈਂ 7 ਲੱਖ ਰੁਪਇਆ ਲੈਣਾ, ਫੇਰ ਛੱਡਣਾ ਸਾਨੂੰ।
ਕਿਹਨੇ ਕਿਹਾ ਸੀ 7 ਲੱਖ ਰੁਪਏ ਲੈਣਾ?
ਉਹਦੇ ਪਾਪਾ ਨੇ ਕਿਹਾ ਸੀ ਜਿੱਦਾਂ ਨਾ ਕੇਸ
ਨਹੀਂ, 7 ਲੱਖ
ਦੂਜੀ ਪਾਰਟੀ ਵੱਲੋਂ ਮੰਗ ਕੀਤੀ ਗਈ ਸੀ ਭਾਜੀ।
ਦੂਜੀ ਪਾਰਟੀ ਨੇ ਕਿਹਾ ਸੀ ਜਦੋਂ ਤਰੀਕ ਤੇ ਗਏ ਸੀ ਉਹ, 22 ਤਰੀਕ ਸੀ ਉਹਨਾਂ ਦੀ।
ਦੂਜੀ ਪਾਰਟੀ ਵੱਲੋਂ ਉਹਦੇ ਡੈਡੀ
ਮਤਲਬ 22 ਤਰੀਕ ਨੂੰ ਮੰਗ ਹੋਈ ਉਹਨਾਂ ਤੋਂ?
ਹਾਂਜੀ।
ਭਾਜੀ ਸਵਰਨ ਸਿੰਘ ਨੂੰ ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਦੂਜੀ ਪਾਰਟੀ ਤੋਂ ਪੈਸਾ, ਇੰਨੇ ਪੈਸੇ ਅਸੀਂ ਲੈਣੇ ਆ ਜੀ, ਕਹਿੰਦੇ ਤਾਂ ਅਸੀਂ ਰਾਜੀਨਾਮਾ ਕਰ ਲਾਂਗੇ।
ਵੀ ਫੈਸਲਾ
ਮੇਰੇ ਨਾਲ ਸਵਰਨ ਸਿੰਘ ਨੇ ਗੱਲ ਵੀ ਕੀਤੀ ਭਾਜੀ ਉੱਥੇ ਕੋਰਟ 'ਚ ਕਿ ਦੂਜੀ ਪਾਰਟੀ ਇੰਨੇ ਪੈਸੇ ਮੰਗਦੀ, ਤੁਹਾਡਾ ਰਾਜੀਨਾਮਾ ਮੈਂ ਕਰਾ ਦਾਂਗੇ ਵਿੱਚ ਪੈ ਕੇ, ਕਿ 7 ਲੱਖ ਰੁਪਏ ਤੁਸੀਂ ਦੇ ਦਿਓ। ਭਾਜੀ ਉੱਤੋਂ ਲੈ ਕੇ ਮੇਰਾ ਭਰਾ ਬਹੁਤ ਡਿਪਰੈਸ਼ਨ 'ਤੇ ਸੀਗਾ। ਉਹਨੇ ਮੇਰੇ ਨਾਲ ਗੱਲ ਕੀਤੀ ਘਰੇ ਆ ਕੇ ਕਿ ਸਾਜਨ ਪੈਸੇ ਕਰਕੇ ਤੋਂ ਆਪਾਂ ਪਰਚਾ ਨਿਬੇੜਨ ਵਾਲਾ, ਕਿ 307 ਦਾ ਪਰਚਾ ਨਿਬੇੜਨ ਵਾਲਾ, ਮੈਨੂੰ ਬਹੁਤ ਟੈਨਸ਼ਨ ਹੋ ਰਹੀ ਹੈ ਭਾਜੀ।
ਜਦੋਂ ਇਹ ਤੁਹਾਡੇ 7 ਲੱਖ ਦੀ ਮੰਗ ਕੀਤੀ, ਉਦੋਂ ਤੁਹਾਡੇ ਨਾਲ ਹੋਰ ਕੌਣ ਸੀਗਾ?
ਮੈਂ ਸੀ ਭਾਜੀ, ਮੇਰਾ ਬ੍ਰਦਰ ਸੀਗਾ ਰਾਜਨ, ਇੱਕ ਮੁੰਡਾ ਸੀਗਾ ਸਾਜਨ ਸੀਗਾ ਜੀ ਮੇਰੇ ਨਾਲ।
ਹੋਰ ਕੌਣ ਸੀਗਾ ਨਾਲ?
ਸਿਸਟਰ ਸੀਗੀ ਭਾਜੀ ਮੇਰੇ ਨਾਲ, ਸਿਸਟਰ ਗਈ ਸੀ ਤਰੀਕ ਤੇ ਨਾਲ ਭਾਜੀ।
ਹਾਂਜੀ ਹਾਂਜੀ।
ਹਾਂਜੀ, ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਵੀਰੇ ਸਾਜਨ ਹੈ ਜੀ।
ਇਹ ਕੀ ਹੋਇਆ ਸੀ 22 ਤਰੀਕ ਨੂੰ?
ਜੀ, ਮੈਂ ਉਸ ਦਿਨ 22 ਜੁਲਾਈ ਨੂੰ ਵੀਰੇ ਦਾ ਮੈਨੂੰ ਫੋਨ ਆਇਆ ਸੀ ਕਿ ਮੇਰੀ ਤਰੀਕ ਆ ਅਤੇ ਮੈਂ ਉਹਨਾਂ ਕਹਿੰਦੇ ਤੂੰ ਮੇਰੇ ਨਾਲ ਚੱਲ, ਆਪਾਂ ਜਾ ਕੇ ਆਉਣਾ ਉੱਥੇ।
ਹਾਂਜੀ।
ਮੈਂ ਉਹਨਾਂ ਦੇ ਨਾਲ ਗਿਆ, ਉਹਨਾਂ ਦੇ ਨਾਲ ਉਹਨਾਂ ਦਾ ਵੱਡਾ ਵੀਰਾ ਸਾਜਨ ਅਤੇ ਉਹਨਾਂ ਦੀ ਸਿਸਟਰ ਵੀ ਸੀਗੇ ਨਾਲ। ਅਤੇ ਜਦੋਂ ਉੱਥੇ ਗਏ ਤਾਂ ਉਹਨਾਂ ਦੀ ਕੋਈ ਗੱਲਬਾਤ ਹੋਈ ਸੀਗੀ ਆਪਣੇ ਸਵਰਨ ਸਿੰਘ ਜੀ ਦੇ ਨਾਲ, ਅਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਦੇ ਨਾਲ ਰਾਜ਼ੀਨਾਮਾ ਕਰਨ ਨਾਲ ਜਿਨ੍ਹਾਂ ਨਾਲ ਕੇਸ ਚੱਲਦਾ ਸੀਗਾ ਅਤੇ ਉਹਨਾਂ ਨੇ 7 ਲੱਖ ਦੀ ਡਿਮਾਂਡ ਕੀਤੀ ਸੀਗੀ। ਅਤੇ ਵੀਰੇ ਨੂੰ ਉਸ ਦਿਨ ਤੋਂ ਲੈ ਕੇ ਬਹੁਤ ਜ਼ਿਆਦਾ ਟੈਨਸ਼ਨ ਸੀਗੀ ਅਤੇ ਉਹਨਾਂ ਨੇ 28 ਜੁਲਾਈ ਨੂੰ ਰਾਤ ਨੂੰ ਫਾਹਾ ਲੈ ਕੇ।
ਇਹ 22 ਤਰੀਕ ਨੂੰ ASI Swaran Singh ਨੇ ਮੰਗੇ ਸੀ ਪੈਸੇ?
ਹਾਂਜੀ ਜੀ, ਉਹਨਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਦੀ ਜਿਨ੍ਹਾਂ ਨਾਲ ਕੇਸ ਚੱਲਦਾ ਉਹਨਾਂ ਨੇ 7 ਲੱਖ ਦੀ ਡਿਮਾਂਡ ਕੀਤੀ ਕਿ ਤੁਹਾਡੇ ਨਾਲ ਰਾਜ਼ੀਨਾਮਾ ਕਰ ਲਵਾਂਗੇ।
ਉਹਦੀ ਟੈਨਸ਼ਨ ਲਈ ਗਈ?
ਹਾਂਜੀ, ਉਹਨਾਂ ਨੇ ਉਸ ਦਿਨ ਤੋਂ ਖਾਣਾ ਪੀਣਾ ਉਹਨਾਂ ਨੇ ਥੋੜ੍ਹਾ ਘਟਾ ਦਿੱਤਾ ਜੀ, ਨਾ ਕਿਸੇ ਨਾਲ ਗੱਲ ਵਗੈਰਾ ਕਰਦੇ ਸੀ, ਨਾ ਫੋਨ ਚੱਕਦੇ ਸੀ ਇਹ, ਉਸ ਚੀਜ਼ ਦੀ ਫਿਕਰ ਲੈ।
ਠੀਕ
ਆਸ਼ਾ ਰਾਣੀ।
ਮਾਤਾ ਜੀ, ਜਿਹੜੇ ਤੁਹਾਡੇ ਮੁੰਡੇ ਦੀ ਡੈਥ ਹੋ ਗਈ ਹੈ ਜਾਂ ਪਰਚੇ ਪੈ ਗਏ ਤੁਹਾਡੇ ਮੁੰਡੇ ਦੇ, ਕੀ ਕਹਿਣਾ ਚਾਹੁੰਦੇ ਜੀ?
ਮੈਂ ਕਹਿਣਾ ਚਾਹੁੰਦੀ ਕਿ 7 ਸਾਲ ਹੋ ਗਏ ਆ ਮੁਕੱਦਮਾ ਚੱਲਦੇ ਨੂੰ। ਉਹ ਡਰ ਕੇ, 22 ਤਰੀਕ ਸੀ ਉਹਦੀ, 22 ਤਰੀਕ ਵਾਲੇ ਦਿਨ ਉਹ ਚੁੱਪ ਚੁੱਪ ਰਹਿਣ ਲੱਗ ਪਿਆ। ਉਹਨੇ ਮੇਰੇ ਤੇ ਮੇਰੇ ਬੇਟੇ ਨਾਲ ਸ਼ੇਅਰ ਕੀਤੀ ਗੱਲ ਸਾਰੀ। ਮੈਂ ਆਖਿਆ, ਬੇਟੇ ਤੂੰ ਨਾ ਕਰ ਇੱਦਾਂ, ਕੋਈ ਨਾ ਮੈਂ ਕਿਸੇ ਕੋਲ ਪੈਸੇ ਮੰਗ ਕੇ ਕਰਵਾ ਲੂੰਗੀ। ਉਹਨੇ ਕੋਈ ਇੱਕ ਵੀ ਗੱਲ ਨਾ ਮੇਰੀ ਸੁਣੀ, ਜਾ ਕੇ ਫਾਹਾ ਲੈ ਲਿਆ ਰਾਤ ਨੂੰ।
ਮਤਲਬ ਟੈਨਸ਼ਨ ਲੈ ਲਈ ਉਹਨੇ ਜੀ?
ਟੈਨਸ਼ਨ ਲੈ ਲਈ, ਬਹੁਤ ਟੈਨਸ਼ਨ ਲੈ ਗਿਆ ਉਹ।
ਇਹ ਕਿਹਨੂੰ ਦੋਸ਼ੀ ਮੰਨਦੇ ਹੋ? ਉਹਦੀ ਮੌਤ ਦਾ ਦੋਸ਼ੀ ਕਿਹਨੂੰ ਮੰਨਦੇ ਹੋ ਤੁਸੀਂ?
ਦੀਪਕ ਨੂੰ।
ਭਾਈ ਦੀਪਕ ਸਿੰਗਲਾ।
ਦੀਪਕ ਸਿੰਗਲਾ।
ਦੀਪਕ ਸਿੰਗਲਾ ਤੇ ਸ਼ੁਭਮ ਸਚਿਨ ਭਾਈ, ਇਹ ਸਾਰੇ ਦੋਸ਼ੀ ਆ।
ਤੇ ਦੀਪਕ ਸਚਿਨ।
ਇਹਨਾਂ ਤੇ ਭਾਈ ਖਾਸ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਭਾਈ।
ਮੇਨ ਸਭ ਤੋਂ ਸਖਤ ਕਾਰਵਾਈ ਐਸਆਈ ਸਵਰਨ ਸਿੰਘ ਤੇ ਹੋਣੀ ਚਾਹੀਦੀ ਹੈ, ਜਿਹਨੇ
ਸਵਰਨ ਸਿੰਘ ਤੇ ਭਾਈ, ਉਹਨੇ ਮੈਨੂੰ ਆਪ ਤਰੀਕ ਤੇ ਕਿਹਾ ਭਾਈ, ਮੈਂ ਗਵਾਹ, ਮੈਂ ਪੁਲਿਸ ਵਾਲ ਥਾਣੇ ਵੀ ਗਿਆ ਆਪਣੇ ਕੰਪਲੇਂਟ ਕਰਾਉਣ ਗਈ, ਇਹਨਾਂ ਨੇ ਮੈਨੂੰ ਇੰਨੀ ਟੌਰਚਰ ਕੀਤਾ ਮੇਰੇ ਭਰਾ ਨੂੰ ਜਾਂ ਸਾਨੂੰ ਟੌਰਚਰ ਕੀਤਾ, ਸਾਡੀ ਇੱਕ ਵੀ ਸੁਣਵਾਈ ਨਹੀਂ ਕੀਤੀ ਗਈ। ਸਵਰਨ ਸਿੰਘ ਵੀ ਭਾਈ ਇਸ ਕੇਸ ਦਾ ਜ਼ਿੰਮੇਵਾਰ ਆ ਭਾਈ।
ਮਤਲਬ ਜੋ
ਉਹਨੇ ਹੀ ਸਾਨੂੰ ਕਿਹਾ ਕਿ ਮੈਨੂੰ 7 ਲੱਖ ਰੁਪਏ ਦੀ ਮੈਨੂੰ ਦਿਓ ਤੁਸੀਂ, ਮੈਂ ਤੁਹਾਨੂੰ ਰਾਜੀਨਾਮਾ ਕਰਕੇ ਦਿਖਾਨਾ। ਮੈਨੂੰ ਦੂਜੀ ਪਾਰਟੀ ਨੇ ਮੰਗ ਕੀਤੀ ਕਿ ਉਹਨਾਂ ਕੋਲ 7 ਲੱਖ ਰੁਪਏ, ਉਹਨਾਂ ਨੇ ਕਹਿੰਦੇ ਸਾਡੇ ਕੋਲ DMC ਦੇ ਬਿੱਲ ਵਗੈਰਾ ਪਏ ਆ ਕਿ ਸਾਨੂੰ 7 ਲੱਖ ਰੁਪਏ ਦਵਾਓ।
ਮਤਲਬ ਫੈਸਲੇ ਦਾ ਪ੍ਰੈਸ਼ਰ ਬਣਾਇਆ ਗਿਆ
ਪ੍ਰੈਸ਼ਰ ਬਣਾਇਆ ਭਾਜੀ ਮੇਰੇ ਭਰਾ ਦੇ।
ਪ੍ਰੈਸ਼ਰ ਬਣਾਇਆ।
ਮੇਰਾ ਭਰਾ ਭਾਜੀ ਜਾਣ ਵਾਲਾ ਨਹੀਂ ਸੀਗਾ ਮੇਰਾ ਭਰਾ। ਮੈਂ ਕਹਿੰਦਾ ਉਹ ਜਿਹੜੀ ਦੁਕਾਨ ਤੇ ਕੰਮ ਕਰਦਾ ਸੀ, 9 ਵਜੇ ਕੰਮ ਤੋਂ ਆਇਆ ਭਾਜੀ, ਤੇ ਤੁਸੀਂ ਉਹਦੇ ਕਹਿੰਦੇ ਆਪਾਂ ਉਹਦੀ ਵੀ ਗਵਾਹੀ ਕਰਾ ਦਾਂਗੇ, ਮਗਰ ਮੇਰਾ ਭਰਾ ਇੱਦਾਂ ਜਾਣ ਵਾਲਾ ਨਹੀਂ ਸੀਗਾ।
ਹਾਂਜੀ ਸਰ, ਕੀ ਨਾਂ ਜੀ ਆਪਣਾ, ਕਿਹੜੇ ਡਿਪਾਰਟਮੈਂਟ?
ਮੇਰਾ ਨਾਮ ASI Swaran Singh ਹੈ। ਮੈਂ ਰਿਟਾਇਰ ਹੋ ਚੁੱਕਿਆ ਮਹਿਕਮੇ ਚੋਂ ਵੀ 2022 'ਚ ਮੈਂ 20 'ਚ ਰਿਟਾਇਰ ਹੋਇਆ ਸੀਗਾ ਅਤੇ 4 ਸਾਲ ਹੋ ਗਏ ਮੈਨੂੰ ਰਿਟਾਇਰ ਹੋਏ ਨੂੰ।
ਇੱਕ ਮੁਕੱਦਮਾ ਨੰਬਰ 155 ਸਨ 2018 ਦਾ ਜੀ, ਉਹਨਾਂ ਦੇ ਇੱਕ ਦੋ ਮਤਲਬ ਚਾਰ ਬੰਦਿਆਂ ਦੀ ਪਰਚਾ ਦਰਜ ਹੈ, ਜਿਨ੍ਹਾਂ ਵਿੱਚੋਂ ਇੱਕ ਬੰਦੇ ਨੇ 28 ਤਰੀਕ ਨੂੰ ਸੁਸਾਈਡ ਕਰ ਲਈ ਹੈ। ਅੱਜ ਉਹਨਾਂ ਦੇ ਬ੍ਰਦਰ ਨੇ ਇੱਕ ਪ੍ਰੈਸ ਕਾਨਫਰੰਸ ਦੇ ਰਾਹੀਂ ਦੱਸਿਆ, ਤੁਹਾਡੇ ਤੇ ਇਲਜ਼ਾਮ ਲਗਾਏ ਕਿ ਉਹਨਾਂ ਨੇ 7 ਲੱਖ ਰੁਪਏ ਕਿਹਾ ਵੀ ਤੁਹਾਡਾ ਫੈਸਲਾ ਕਰਾ ਦਿੰਦੇ ਆਪਾਂ।
ਅਦਾਲਤ ਨੇ ਤਾਂ ਮੇਰੀ ਗਵਾਹੀ ਲੈ ਲਈ, ਕ੍ਰਾਸ ਹੋ ਗਿਆ ਸੀਗਾ। ਮੈਂ ਕਿਸੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਵੀ ਜਿਹੜਾ ਵੀ ਮੇਰੇ ਉੱਤੇ ਉਹਨਾਂ ਨੇ ਗਲਤ ਇਲਜ਼ਾਮ ਦਿੱਤਾ ਲਾਇਆ। ਮੈਨੂੰ ਕੋਈ ਪੈਸਿਆਂ ਬਾਰੇ ਕੋਈ ਨੌਲੇਜ ਨਹੀਂ, ਮੈਂ ਕਿਸੇ ਨੂੰ ਕੋਈ ਇਸ ਗੱਲ ਬਾਰੇ ਮੈਨੂੰ ਕੋਈ ਇਲਮ ਨਹੀਂ ਹੈ।
ਇਸ 22 ਤਰੀਕ ਨੂੰ ਤੁਸੀਂ ਗਏ ਸੀ ਗਵਾਹੀ ਸੀ?
ਹਾਂਜੀ, ਗਵਾਹੀ ਹੋਈ ਹੈ ਮੇਰੀ, ਕ੍ਰਾਸ ਹੋਇਆ। ਉਹਦੇ ਵਕੀਲਾਂ ਨਾਲ ਕ੍ਰਾਸ ਕਰਕੇ ਗਏ ਆ ਮੇਰੇ ਨਾਲ ਉਹਨਾਂ ਦਾ। ਉਸ ਤੋਂ ਬਾਅਦ ਮੇਰਾ ਕੋਈ ਕਿਸੇ ਨਾਲ ਗੱਲਬਾਤ ਨਹੀਂ ਹੋਈ। ਮੈਂ ਅਦਾਲਤ 'ਚੋਂ ਆਪਦੇ ਘਰ ਆ ਗਿਆ। ਮੇਰਾ ਕੋਈ ਸੰਬੰਧ ਨਹੀਂ ਇਹਨਾਂ ਨਾਲ। ਅਦਾਲਤ ਨੇ ਜੋ ਕਰਨਾ, ਅਦਾਲਤ ਨੇ ਕਰਨਾ।
ਉਹਨਾਂ ਦਾ ਇਹ ਵੀ ਕਹਿਣਾ ਸੀ ਵੀ ਜਦੋਂ ਇਹ ਮੁਕੱਦਮਾ ਦਰਜ ਹੋਇਆ, ਉਸ ਦੌਰਾਨ ਜਿਹੜਾ ਹਥਿਆਰ ਬਰਾਮਦ ਸੀ, ਉਹਦੇ ਜਿਹੜੇ ਫਿੰਗਰਪ੍ਰਿੰਟ ਹੈ, ਉਹ ਵੀ ਸਾਡੇ ਤੋਂ ਜ਼ਬਰਦਸਤੀ ਕਰਵਾਏ ਗਏ।
ਇਸ ਬਾਰੇ ਕੋਈ ਇਲਮ ਨਹੀਂ ਹੈ ਮੈਨੂੰ ਵੀ ਮੈਂ ਇਸ ਬਾਰੇ ਕੋਈ ਉਸ ਟਾਈਮ ਬਾਰੇ ਕੋਈ ਨੌਲੇਜ ਨਹੀਂ ਹੁਣ ਮੈਨੂੰ। ਮੈਂ ਬਿਲਕੁਲ ਹੀ ਭੁੱਲ ਚੁੱਕਿਆ, ਮੈਨੂੰ ਕੋਈ ਮੁਕੱਦਮੇ ਬਾਰੇ ਨੌਲੇਜ ਨਹੀਂ ਹੈ।
ਪਰ ਜੇ ਤਾਂ ਜ਼ਬਰਦਸਤੀ ਕਹਿੰਦੇ ਕਿ ਫਿੰਗਰਪ੍ਰਿੰਟ ਦਾ ਕੋਈ ਹੋ ਸਕਦਾ ਕੁਝ?
ਮੇਰੇ ਵਿੱਚ ਫਿੰਗਰਪ੍ਰਿੰਟ ਉਹਨਾਂ ਨੇ ਜੇ ਕਰਾਉਣੇ ਆ, ਉਹ ਉੱਥੋਂ ਕਰਾ ਸਕਦਾ। ਮੈਨੂੰ ਇਸ ਬਾਰੇ ਨੌਲੇਜ ਨਹੀਂ ਹੈ। ਫਿੰਗਰਪ੍ਰਿੰਟ ਅਦਾਲਤ ਦੇ ਹੁਕਮ ਨਾਲ ਚੈੱਕ ਹੁੰਦੇ ਨੇ। ਮੇਰਾ ਕੋਈ ਅਦਾਲਤ ਉਹਦਾ ਸੰਬੰਧ ਨਹੀਂ ਹੈ।
ਉਹ ਕਹਿੰਦੇ ਵੀ ਇਹ ਝੂਠਾ ਮੁਕੱਦਮਾ ਸੀ, ਸਾਡੇ ਕੋਲ ਕੋਈ ਹਥਿਆਰ ਹੈ ਹੀ ਨਹੀਂ ਸੀ, ਹਥਿਆਰ ਆਪਣੇ ਕੋਲੋਂ ਪਾਇਆ ਗਿਆ।
ਨਹੀਂ, ਹਥਿਆਰ ਇਹ ਤਾਂ ਹੋ ਨਹੀਂ ਸਕਦਾ ਵੀ ਹਥਿਆਰ ਨਾ ਹੋਵੇ। ਹਥਿਆਰ ਉਹਨਾਂ ਤੋਂ ਬਰਾਮਦ ਕਰਕੇ ਹੀ ਪਾਇਆ ਉਹਨਾਂ 'ਤੇ।
ਪਰ ਜਿਹੜੇ ਪੈਸੇ ਵਾਲੀ ਗੱਲ ਕਰਦੇ ਆ, ਕਹਿੰਦੇ ਉਸ ਦਿਨ ਉਹ ਡਿਪਰੈਸ਼ਨ ਚ ਆ ਗਏ ਵੀ ਤੁਸੀਂ 22 ਤਰੀਕ ਨੂੰ ਗਏ।
ਨਾ ਨਾ, ਮੇਰਾ ਕੋਈ ਉਹਨਾਂ ਨਾਲ ਫੈਸਲੇ ਬਾਰੇ ਗੱਲ ਨਹੀਂ। ਮੈਂ ਤਾਂ ਨਾ ਹੀ ਫੈਸਲਾ, ਜਦੋਂ ਅਦਾਲਤ ਦੇ ਵਿੱਚ ਕੇਸ ਚੱਲਦਾ, ਉਹਦਾ ਫੈਸਲਾ ਮੈਂ ਕੌਣ ਹੈ ਕਰਾਉਣ ਵਾਲਾ?
ਠੀਕ ਹੈ।
ਮੈਨੂੰ ਕੋਈ ਅਧਿਕਾਰ ਹੀ ਨਹੀਂ ਹੈ ਵੀ ਉਹ ਜੋ ਮੈਂ ਅਦਾਲਤ ਦੇ ਹੁਕਮ ਨੂੰ ਉਹਦੇ ਉੱਤੇ ਦਖਲਅੰਦਾਜ਼ੀ ਕਰਾਂ।
ਮਤਲਬ ਜਿਹੜੇ ਇਲਜ਼ਾਮ ਉਹਨਾਂ ਨੂੰ ਤੁਸੀਂ ਨਕਾਰਦੇ ਹੋ ਸਾਰੇ?
ਨਹੀਂ, ਇਹਨਾਂ ਬਾਰੇ ਮੈਂ ਇਹ ਬਿਲਕੁਲ ਬੇਕਾਰ ਹੈ, ਬੇਬੁਨਿਆਦ ਹੈ, ਇਹਨਾਂ ਨਾਲ ਕੋਈ ਸੰਬੰਧ ਨਹੀਂ ਹੈ।
ਠੀਕ ਹੈ, ਧੰਨਵਾਦ।